ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਖੜੇਂਗੇ ਬਾਈ ਜੀ ਕਿਸਾਨ ਮੇਲਾ ਮਲੋਟ ਤੇ, ਤੇ ਬਾਈ ਹਰਸ਼ਦੀਪ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਕੀ ਹੈ ਹੋਰ ਪਹਿਲਾਂ ਆਪਾਂ ਜੇ ਗੱਲਬਾਤ ਕਰੀਏ ਆਪਾਂ?
ਕਿਸਾਨ ਮੇਲੇ 'ਚ ਆਪਣੀ ਜਿਹੜੀ ਸ਼ੋਪ ਹੈ ਜੀ, 53 ਨੰਬਰ ਸ਼ੋਪ ਹੈ ਜੀ।
ਠੀਕ ਹੈ ਜੀ।
2 ਦਿਨ ਕਿਸਾਨ ਮੇਲਾ ਚੱਲਿਆ ਜੀ।
ਠੀਕ ਹੈ ਜੀ।
ਤੇ ਆਪਣੀ ਕੰਪਨੀ ਦਾ ਪ੍ਰੋਡਕਟ ਹੈਗਾ ਜੀ TPL, ਇਹਨੂੰ TPL ਕਹਿ ਦਿੰਦੇ ਆ ਜੀ ਆਪਾਂ।
TPL। ਠੀਕ ਹੈ ਜੀ। ਤੇ ਦੋ ਪ੍ਰੋਡਕਟ ਲੈ ਕੇ ਆਏ ਹੋ ਜਿਵੇਂ ਆਪਾਂ ਕਹੀਏ ਨਾ ਬਈ।
ਜਾਂ ਹਾਂਜੀ, ਦੋ ਪ੍ਰੋਡਕਟ ਲੈ ਕੇ ਆਏ ਆ।
ਠੀਕ ਹੈ ਜੀ।
ਮੇਨਲੀ ਜਿਹੜੇ ਆਪਣੇ ਪ੍ਰੋਡਕਟ ਹੈ ਉਹ ਕਿਸਾਨਾਂ ਵੀਰਾਂ ਵਾਸਤੇ ਲੈ ਕੇ ਆਏ ਆ ਜੀ।
ਠੀਕ ਹੈ ਜੀ।
ਵੀ ਆਪਣਾ
ਲਾਹੇਵੰਦ ਹੀ ਨੇ ਆਪਾਂ ਕਹਿ ਲਈਏ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਜਿਵੇਂ ਹੁਣ ਕਹਿ ਲਈਏ ਆਪਾਂ JCBਆਂ ਦੇ ਬਹੁਤ ਜ਼ਿਆਦਾ ਰੁਪਈਏ ਲਾ ਦਿੰਦਾ ਅਗਲਾ, 20 ਤੋਂ 22 ਲੱਖ ਰੁਪਈਆ ਨਾ ਬਾਈ ਜੀ।
ਹਾਂਜੀ।
ਤੇ ਹੁਣ ਇੰਨੇ ਰੁਪਈਏ ਲਾਉਣ ਦੀ ਲੋੜ ਨਹੀਂ ਹੈਗੀ ਨਾ ਬਾਈ ਜੀ।
ਨਹੀਂ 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 ਜੀ, JCB ਜਿਹੜੀ ਆਪਣੀ ਅੱਜ ਜੇ ਉਹਦੀ ਕੀਮਤ ਵੇਖੀਏ ਜੀ, 38 ਲੱਖ ਰੁਪਏ ਕੀਮਤ ਹੋ ਗਈ।
ਠੀਕ ਹੈ ਬਾਈ ਜੀ। ਤੇ 38 ਲੱਖ ਰੁਪਈਆ।
ਹਾਂਜੀ, ਤੇ ਆਪਣੇ ਕਿਸਾਨ ਵੀਰਾਂ ਵਾਸਤੇ ਸਪੈਸ਼ਲ ਕੰਪਨੀ ਨੇ ਪ੍ਰੋਡਕਟ ਕੱਢੇ ਆ ਜੀ ਜਿਹੜੇ ਐਗਰੀ ਸੀਰੀਜ਼ ਦੇ ਆਪਾਂ ਕਹਿ ਲਈਏ, ਐਗਰੀ ਸੀਰੀਜ਼ ਦੇ ਪ੍ਰੋਡਕਟ ਹੈ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਬੁੱਲ। ਠੀਕ ਹੈ, ਐਗਰੀ ਸੀਰੀਜ਼ ਦੇ ਬਾਈ ਜੀ ਬੁੱਲ। ਤੇ ਤੁਸੀਂ ਬਾਕੀ ਬੁੱਲ ਤਾਂ ਜਾਣਦੇ ਹੋਵੋਗੇ ਬਾਈ ਜੀ, ਝੋਟਾ ਕਹਿ ਲੈਂਦੇ ਨਾ ਆਪਾਂ ਪੰਜਾਬ 'ਚ।
ਹਾਂਜੀ ਹਾਂਜੀ ਹਾਂਜੀ, ਝੋਟਾ ਕਹਿ ਦਿੰਦੇ ਆ, ਸਾਣ ਕਹਿ ਦਿਓ ਜੋ।
ਠੀਕ ਹੈ ਜੀ, ਸਾਣ ਕਹਿ ਲਓ। ਠੀਕ ਹੈ ਬਾਈ ਜੀ, ਦੱਸੋ ਇਹਦੇ ਬਾਰੇ ਬਾਈ ਜੀ, ਪਹਿਲਾਂ ਜੀ ਗੱਲਬਾਤ ਕਰੀਏ ਬਾਈ ਜੀ ਇਹਦੇ।
ਇਹ ਬਾਈ ਜੀ Trecter ਦੇ ਨਾਲ ਆਪਾਂ ਮੇਨਲੀ ਪਹਿਲਾਂ ਮੇਨ ਕਹਾਣੀ ਜਿਹੜੀ ਦੱਸਦਾ, 10 ਮਿੰਟਾਂ 'ਚ ਆਪਾਂ ਇਹਨੂੰ ਲਾ ਸਕਦੇ ਹਾਂ, ਲਾ ਸਕਦੇ ਹਾਂ ਜੀ।
ਠੀਕ ਹੈ ਜੀ।
Trecter ਦੇ ਨਾਲ ਡਬਲ ਡਿਸਟ੍ਰੀਬਿਊਟਰ ਦੇ ਨਾਲ ਅਟੈਚ ਹੋ ਜਾਂਦੀ ਆਪਣੀ।
ਠੀਕ ਹੈ ਜੀ। ਤੇ ਕਿੰਨੇ HP ਦਾ Trecter ਚਲਾ ਸਕਦਾ ਬਾਈ ਜੀ ਇਹਨੂੰ?
Trecter ਇਹਨੂੰ ਕੰਪਨੀ ਰਿਕਮੈਂਡ ਕਰਦੀ ਹੈ ਜੀ 35 HP ਤੋਂ ਲੈ ਕੇ 75 HP ਤੱਕ, ਜੋ ਵੀ Trecter ਹੋਵੇ 265 ਤੋਂ ਲੈ ਕੇ ਆਪਾਂ ਜਿਹੜਾ ਮਰਜ਼ੀ Trecter ਲਾ ਸਕਦੇ ਹਾਂ 75 HP ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਵੇਖ ਲਓ ਤੁਸੀਂ, ਬਿਲਕੁਲ ਫ੍ਰੀ ਹੈ ਜੀ, ਨਾ ਤਾਂ ਕੋਈ ਟਾਇਰਾਂ ਤੇ ਦਾਬ ਰਹਿੰਦੀ। ਕਿਸਾਨ ਵੀਰ ਕਹਿ ਦਿੰਦੇ ਵੀ ਟਾਇਰ ਨਾ ਖਰਾਬ ਹੋਣ ਚੱਕੇ ਆਉਣ ਤੇ।
ਠੀਕ ਹੈ ਜੀ।
ਤੇ ਜਿਹੜੀ ਹਾਈਟ ਹੈ ਇਹਦੀ 8.5 ਫੁੱਟ ਤੇ ਮਾਲ ਸਿੱਟਦੀ ਹੈ ਜੀ।
ਠੀਕ। 8.5 ਫੁੱਟ ਤੇ।
ਹਾਂਜੀ, 8.5 ਇਹਦੀ ਡਿਗਿੰਗ ਹੈਗੀ ਹੈ ਜੀ।
ਠੀਕ ਹੈ। ਠੀਕ ਹੈ ਜੀ। ਤੇ
8.5 ਤੇ ਆਪਾਂ ਮਾਲ ਮੰਨ ਲਓ ਟੋਆ ਪੱਟ ਸਕਦੇ ਹਾਂ ਇਹਦੇ ਨਾਲ।
ਠੀਕ ਹੈ ਜੀ। ਤੇ ਜੇ ਉੱਪਰ ਗੱਲਬਾਤ ਕਰੀਏ ਬਾਈ ਜੀ, ਇਹ ਕਿੰਨਾ ਚੌੜਾ ਆ ਜਾਂਦਾ ਬਾਈ ਜੀ?
ਇਹ 2.5 ਫੁੱਟ ਦੀ ਬਕਟ ਹੈ ਜੀ, ਆਪਣੇ ਕਸਟਮਰ ਚਲਾ ਰਹੇ ਹੈ ਜੀ ਹਾਲ ਫਿਲਹਾਲ। ਜੰਡ ਵਾਲੇ ਹਨੂਮੰਤੇ ਆਪਣਾ ਅਬੋਹਰ ਕੋਲੇ ਰਹਿ ਗਿਆ, ਉੱਥੇ ਆਪਣੀ ਦਿੱਤੀ ਹੋਈ ਹੈ ਜਿਹੜੀ ਬਕਟ ਹੈ 2.5 ਫੁੱਟ ਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਛੋਟੇ ਕਿਸਾਨ ਵਾਸਤੇ ਕਈ ਵੀਰ ਰੇਹ ਦਾ ਕੰਮ ਕਰਨ ਨੂੰ ਸੋਚਦੇ ਨੇ ਨਾ ਵੀ ਆਪਾਂ ਰੇਹ ਦਾ ਸੀਜ਼ਨ ਲਾਈਏ ਨਾ ਜੀ, ਤੇ ਉਹਨਾਂ ਵਾਸਤੇ ਤਾਂ ਬੈਸਟ ਆ ਗਈ ਜਿਵੇਂ ਆਪਾਂ ਕਹ ਲਈਏ ਨਾ।
ਹਾਂਜੀ ਹਾਂਜੀ, ਬੈਸਟ ਚੀਜ਼ ਹੈ ਜੀ। ਪਾਈਪਲਾਈਨ ਦੀ ਤੁਸੀਂ ਖੁਦਾਈ ਕਰਨੀ ਹੈ ਬਾਈ ਜੀ, ਝੋਨੇ ਦਾ ਸੀਜ਼ਨ ਆ ਗਿਆ, ਹਰੇਕ ਖੇਤ 'ਚ ਹਰੇਕ ਜ਼ਿਮੀਂਦਾਰ ਨੂੰ ਲੋੜ ਹੈ ਵੀ ਆਪਣੇ ਪਾਈਪਲਾਈਨ ਦਾ, ਮੰਨ ਲਓ ਵੀ ਹਰੇਕ ਜ਼ਿਮੀਂਦਾਰ ਦੇ ਪਾਈਪਲਾਈਨ ਪੈਂਦੀ ਹੈ ਜੀ, ਤੇ ਉਹਨਾਂ ਵਾਸਤੇ ਕਿਰਾਏ ਵਾਸਤੇ ਬਹੁਤ ਵਧੀਆ ਚੀਜ਼ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਤੁਸੀਂ ਇਹਨੂੰ ਜਦੋਂ ਮਰਜ਼ੀ ਲਾ ਲਓ, Trecter ਆਪਣਾ ਵੱਜਿਆ ਨਹੀਂ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ ਜੀ, ਜਦੋਂ ਜੀ ਕਰਦਾ ਕਿੰਨੇ ਮਿੰਟ 'ਚ ਬਾਈ ਫ੍ਰੀ ਹੋ ਜਾਂਦੀ ਹੈ ਇਹ?
ਇਹ 10 ਮਿੰਟਾਂ 'ਚ ਜੀ। ਦੋ ਪਿੰਨਾਂ ਰਹਿ ਗਈਆਂ ਆਪਣੀਆਂ ਲਿੰਕਾਂ ਦੀਆਂ ਜੀ, ਦੋ ਪਿੰਨਾਂ ਹੁੱਕ 'ਚ ਦਿੱਤੀਆਂ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਕੰਪਲੀਟ ਸਿਸਟਮ ਕੰਪਨੀ ਤਿਆਰ ਕਰਕੇ ਦਿੰਦੀ ਹੈ ਜੀ ਤੁਹਾਨੂੰ, ਸੀਟ ਵਗੈਰਾ A to Z system ਹੈ ਜੀ।
ਠੀਕ ਹੈ ਜੀ।
ਹੋਮ ਡਿਲੀਵਰੀ ਹੈ ਇਸ ਚੀਜ਼ ਦੀ।
ਠੀਕ ਹੈ ਜੀ। ਤੇ ਜੇ ਸਰਵਿਸ ਦੀ ਗੱਲ ਕਰੀਏ ਬਾਈ ਜੀ ਇਹਦੀ?
ਸਰਵਿਸ ਦੀ ਗੱਲ ਕਰੀਏ ਜੀ, ਆਪਣੇ ਪੰਜਾਬ, ਹਰਿਆਣਾ, ਰਾਜਸਥਾਨ ਹਰੇਕ ਥਾਂ ਤੇ ਕਸਟਮਰ ਕੇਅਰ ਸਰਵਿਸ ਹੈ ਜੀ।
ਠੀਕ ਹੈ।
ਕੰਪਨੀ ਦਾ ਬੰਦਾ ਔਨ the support ਤੁਹਾਡੇ ਘਰੇ ਪਹੁੰਚਦਾ ਜੀ।
ਠੀਕ ਹੈ ਜੀ।
ਡੋਰ ਸਟੈਪ ਗਾਰੰਟੀ ਵਾਰੰਟੀ ਹੈ ਜੀ ਇਸ ਚੀਜ਼ ਦੀ।
ਠੀਕ ਹੈ, ਗਾਰੰਟੀ ਵਾਰੰਟੀ ਦੋਨਾਂ ਗੱਜ ਦੀ ਹੈ।
ਹਾਂਜੀ, ਗਾਰੰਟੀ ਵਾਰੰਟੀ ਦੋਨੇ ਚੀਜ਼ਾਂ ਹੈਗੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਚੀਜ਼ਾਂ ਜਿਹੜੀਆਂ ਨਹੀਂ ਮੰਨ ਲਓ ਵੀ ਸਹੀ ਹੁੰਦੀਆਂ, ਉਹ ਰਿਪਲੇਸੇਬਲ ਵੀ ਹੈਗੀਆਂ, ਕੰਪਨੀ ਦਿੰਦੀ ਹੈ ਜੀ ਤੁਹਾਨੂੰ 6 ਮਹੀਨੇ ਜਾਂ 500 ਘੰਟੇ ਗਾਰੰਟੀ ਵਾਰੰਟੀ ਰਹਿੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਜੇ ਪ੍ਰਾਈਸ ਦੀ ਗੱਲ ਕਰੀਏ ਬਾਈ ਜੀ ਇਹਦੇ?
ਪ੍ਰਾਈਸ ਦੀ ਗੱਲ ਕਰੀਏ ਤਾਂ ਇਸ ਟਾਈਮ ਇਹ 3.5 ਲੱਖ ਦੇ ਕੰਪਨੀ ਨੇ ਲਾਂਚ ਕੀਤਾ ਜੀ।
ਠੀਕ ਹੈ ਜੀ।
3.5 ਲੱਖ ਰੁਪਏ ਇਹਦਾ TPL ਦਾ ਪ੍ਰਾਈਸ ਹੈਗਾ ਜੀ।
ਠੀਕ ਹੈ ਜੀ।
ਤੇ ਜੇ ਆਪਾਂ ਦੂਜੇ ਆਪਣੇ ਪ੍ਰੋਡਕਟ ਵੱਲ ਚੱਲੀਏ, ਲੋਡਰ ਆ ਗਏ।
ਠੀਕ ਹੈ ਜੀ। ਤੇ ਲੋਡਰ ਕਹਿ ਲਈ ਹੈ ਨਾ ਬਾਈ ਜੀ?
ਹਾਂਜੀ, ਇਹ ਲੋਡਰ ਆ ਗਿਆ ਜੀ।
ਠੀਕ ਹੈ ਜੀ।
ਇਹਦੀ ਹਾਈਟ 11 ਫੁੱਟ 3 ਇੰਚ ਹਾਈਟ ਹੈਗੀ ਹੈ ਜੀ ਹੁਣ ਇਸ ਟਾਈਮ।
ਠੀਕ ਹੈ ਜੀ।
11.3 ਫੁੱਟ 3 ਇੰਚ ਤੇ ਹਾਈਟ ਮਾਲ ਡੰਪ ਕਰਦਾ ਜੀ ਇਹ।
ਠੀਕ ਹੈ ਜੀ। ਜੇ ਇਹਦੀ ਗੱਲਬਾਤ ਕਰੀਏ ਬਾਈ ਜੀ weight ਦੀ, weight ਕਿੰਨਾ ਕੁ ਹੋ ਜਾਂਦਾ ਬਾਈ ਜੀ ਇਹ 'ਤੇ ਤਕਰੀਬਨ?
ਹਾਂਜੀ, ਇਹ 8.5 9 ਕੁਇੰਟਲ weight ਹੈ ਜੀ ਇਹਦੇ 'ਚ। ਤੇ ਆਪਾਂ ਲਿਫਟਿੰਗ ਕੈਪੈਸਿਟੀ ਦੀ ਗੱਲ ਕਰੀਏ ਜੀ, ਇਹ 8 ਤੋਂ 10 ਕੁਇੰਟਲ weight ਆਰਾਮ ਨਾਲ ਚੱਕ ਸਕਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਆਪਾਂ ਕਹਿ ਲਈਏ ਸਿੰਗਲ ਪੰਪ ਨਹੀਂ ਹੈਗਾ ਬਾਈ ਜੀ, ਡਬਲ ਪੰਪ ਆ ਗਿਆ ਨਾ ਬਾਈ ਜੀ?
ਹਾਂਜੀ, ਡਬਲ ਪੰਪ ਆ ਗਏ, 6 ਪੰਪ।
ਇੱਕ ਇੱਧਰ ਵੀ ਪੰਪ ਆ ਗਿਆ ਬਾਈ ਜੀ, ਡਬਲ ਪੰਪ ਆ ਗਿਆ ਬਾਈ ਜੀ। ਬਾਕੀ ਠੀਕ ਹੈ ਜੀ।
ਹਾਂਜੀ, 6 ਪੰਪ ਲੱਗੇ ਹੋਏ ਟੋਟਲ ਇਹਦੇ 'ਚ। 2 ਪੰਪ ਬੌਕਟ 'ਚ ਹੈ ਜੀ, ਤੇ 2 ਪੰਪ ਚੱਕਣ ਨੂੰ ਹੈ ਜੀ, 2 ਇਹਨੂੰ ਖਾਲੀ ਕਰਨ ਨੂੰ ਹੈ ਜੀ।
ਠੀਕ ਹੈ ਜੀ। ਦੋ ਖਾਲੀ ਕਰਨ ਨੂੰ ਹੋ ਗਏ, 6 ਟੋਟਲ ਪੰਪ ਆ ਗਏ ਬਾਈ ਜੀ।
ਹਾਂਜੀ, ਇਹ ਵੀ ਸੇਮ ਹੀ ਚੀਜ਼ ਹੈ ਜੀ। Trecter ਦੇ ਨਾਲ ਇੱਥੋਂ ਮੰਨ ਲਓ ਵੀ ਪ੍ਰੋਪਰ ਫਿਟਿੰਗ ਹੁੰਦੀ ਹੈ ਜੀ।
ਠੀਕ ਹੈ ਜੀ।
ਕੋਈ Trecter ਨਾਲ, ਕਿਸੇ ਵੀ Trecter ਨਾਲ ਛੇੜਖਾਨੀ ਨਹੀਂ ਕਰਦੇ ਆਪਾਂ।
ਠੀਕ ਹੈ ਜੀ।
ਚੇਸੀ ਦੀ ਫਿਟਿੰਗ ਵੇਖੋ ਜੀ ਤੁਸੀਂ, ਬਹੁਤ ਸੋਹਣੀ ਫਿਟਿੰਗ ਹੋਈ ਹੋਈ ਹੈ ਜੀ।
ਠੀਕ ਹੈ ਜੀ।
ਤੇ ਆਪਾਂ ਗੱਲ ਕਰ ਦਈਏ Trecter ਦੇ 24 ਘੰਟੇ ਵਜਨ ਨਹੀਂ ਰਹਿੰਦਾ ਆਪਣਾ।
ਠੀਕ। ਇਹ ਹਰੇਕ Trecter ਦੀ ਫਿਟਿੰਗ ਹੋ ਜਾਂਦੀ ਬਾਈ ਜੀ, ਜਿਵੇਂ ਆਪਾਂ ਤੁਸੀਂ ਦੱਸਤਾ ਸੀਗਾ, ਪਹਿਲੇ ਹੀ ਦੱਸਤਾ ਸੀਗਾ ਵੀ 35 HP ਤੋਂ ਲੈ ਕੇ 75 HP ਤੱਕ।
ਹਰੇਕ 75 HP ਤੱਕ। ਤੁਸੀਂ ਇਕੱਲਾ Trecter ਦਾ ਮਾਡਲ ਦੱਸਣਾ ਜੀ ਸਾਨੂੰ, ਉਸੇ Trecter ਦੇ ਅਕੋਰਡਿੰਗ ਚੇਸੀ ਆਪਣੀ ਬਣ ਕੇ ਆਊਗੀ ਜੀ, ਉਸੇ ਦੇ ਅਕੋਰਡਿੰਗ ਬਣਾ ਕੇ ਦੇਵਾਂਗੇ ਤੁਹਾਨੂੰ।
ਠੀਕ ਹੈ ਜੀ। ਉਸੇ। ਠੀਕ ਹੈ ਜੀ।
ਤੇ ਇਹ ਵੀ ਰਿਮੂਵੇਬਲ ਹੈ ਜੀ 10 ਮਿੰਟ 'ਚ। 2 ਪਿੰਨ ਕਲੱਚ ਵਾਲੇ ਪਾਸੇ ਜੀ, 2 ਬ੍ਰੇਕ ਵਾਲੇ ਪਾਸੇ ਹੈ।
ਠੀਕ ਹੈ ਜੀ।
ਆਹ ਸਟੈਂਡ ਦਿੱਤੇ ਹੋਏ ਆ ਜੀ ਕੰਪਨੀ ਨੇ ਇਹਦੇ, ਆਪਾਂ ਇਹਨਾਂ ਨੂੰ ਖੋਲ ਸਕਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਲਓ ਬਾਈ।
ਆਹ ਸਟੈਂਡ ਹੈ ਜੀ ਇਹਦਾ, ਇਹਨੂੰ ਸਟੈਂਡ ਲਾ ਕੇ ਆਪਣੇ ਇਹ ਖੋਲ ਲਾ ਵੀ ਸਕਦੇ ਹਾਂ ਜੀ, ਲਾ ਵੀ ਸਕਦੇ ਹਾਂ।
ਠੀਕ ਹੈ ਜੀ। ਤੇ ਲਾ ਵੀ ਸਕਦੇ ਹਾਂ,
ਹਾਂਜੀ, ਘਰੇ ਜੇ ਜਵਾਕ ਵੀ ਹੈਗਾ ਉਹ ਵੀ ਇਹਨੂੰ ਖੋਲ ਦੂਗਾ, ਇੰਨਾ ਈਜੀ ਹੈ ਜੀ ਇਹ ਖੋਲ੍ਹਣਾ।
ਉਹ ਵੀ ਖੋਲ ਦੋ। ਇੰਨਾ ਮੰਨ ਕੇ ਚੱਲੋ ਫਾਇਦਾ ਹੀ ਫਾਇਦਾ ਕਹਿ ਲਈਏ ਤਾਂ।
ਫਾਇਦਾ ਫਾਇਦਾ ਜੀ Trecter ਦਾ, ਜ਼ਿਮੀਂਦਾਰ ਦਾ Trecter ਐਂਡ ਨਹੀਂ ਹੋਇਆ ਜੀ।
ਠੀਕ।
Trecter ਜਦੋਂ ਮਰਜ਼ੀ ਆਪਾਂ ਲਾ ਸਕਦੇ ਹਾਂ। ਇੱਕ ਚੀਜ਼ ਤੁਸੀਂ ਇਹਦਾ ਵੀ ਵੇਖੋ, ਵੇਟ ਜਿਹੜਾ ਪਿੱਛੇ ਵੇਟ ਹੈ ਜਿਹੜਾ, ਇਹ ਲਿਫਟਾਂ ਤੇ ਹੈ ਜੀ ਇਹਦਾ।
ਠੀਕ। ਠੀਕ ਹੈ ਜੀ। ਠੀਕ ਹੈ ਜੀ। ਜਿਹੜਾ ਇਹ ਟੈਂਕ ਆ ਬਾਈ ਜੀ, ਇਹ ਵੀ ਨਾਲ ਹੀ ਆ ਜਾਂਦਾ ਕਹਿੰਦੇ?
ਇਹ ਵੀ ਨਾਲ ਹੀ ਹੈ ਜੀ, 2,95,000 ਚ ਨਾਲ ਹੀ ਹੈ ਸਾਰਾ ਸਿਸਟਮ। ਤੇ ਇਹ Trecter ਦੇ ਪੰਪ ਤੋਂ ਆਪਰੇਟ ਹੋਣਾ ਜੀ ਇਹਨੇ ਕੰਪਲੀਟ।
ਠੀਕ ਹੈ ਜੀ। ਠੀਕ ਹੈ ਜੀ।
ਮੰਨ ਲਓ ਆਪਾਂ ਜੇ ਗੱਲ ਕਰ ਦਈਏ ਤੇ ਇਹਨੇ Trecter ਤੋਂ।
ਠੀਕ ਹੈ ਜੀ। ਤੇ ਇਹ ਵੀ ਬਾਈ ਜੀ ਡਿਸਟ੍ਰੀਬਿਊਟਰ ਨਾਲ ਹੀ ਲਿੰਕ ਹੈਗਾ?
ਹਾਂਜੀ, ਡਿਸਟ੍ਰੀਬਿਊਟਰ ਪਰਲੇ ਪਾਸੇ ਆਓ ਤੁਸੀਂ, ਘੁਮਾ ਕੇ ਵੇਖਦੇ ਹਾਂ ਜੀ।
ਠੀਕ ਹੈ। ਠੀਕ ਹੈ ਜੀ।
ਡਿਸਟ੍ਰੀਬਿਊਟਰ ਨਾਲ ਅਟੈਚ ਹੈ ਜੀ ਸਾਰਾ ਸਿਸਟਮ ਇਹਦੇ।
ਠੀਕ ਹੈ। ਲਓ ਬਾਈ ਜੀ, ਉੱਤੇ ਅੱਗੇ ਡਿਸਟ੍ਰੀਬਿਊਟਰ ਹੈਗਾ।
ਤੇ Trecter ਦੇ ਪੰਪ ਤੋਂ ਆਪਰੇਟ ਹੋਣਾ ਜੀ ਇਹਨੇ, ਇਹਦੇ ਵਾਸਤੇ ਆਪਾਂ ਨੂੰ ਕੋਈ ਸੈਪਰੇਟ ਪੰਪ ਦੀ ਲੋੜ ਨਹੀਂ ਗੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਹ ਵੇਖੋ ਜੀ।
ਤੇ ਪਾਈਪਾਂ ਆ ਗਈਆਂ ਨੇ ਬਾਈ ਜੀ?
ਹਾਂਜੀ, ਇਹਨੂੰ ਆਪਾਂ ਜਦੋਂ ਮਰਜ਼ੀ 10 ਮਿੰਟ 'ਚ ਰਿਮੂਵ ਕਰ ਸਕਦੇ ਹਾਂ।
ਠੀਕ।
ਇਹ ਆਪਣਾ ਇਹਦੇ ਨਾਲ ਜਾਂਦਾ ਰਹੂਗਾ ਜੀ।
ਠੀਕ। ਠੀਕ ਹੈ ਬਾਈ ਜੀ।
ਹਾਂਜੀ,
ਤੇ ਮੰਨ ਕੇ Trecter ਨਾਲ ਹੋਰ ਛੇੜ ਛਾੜ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ?
ਕੋਈ ਕਿਸੇ ਪ੍ਰਕਾਰ ਦੀ ਕੱਟਾ ਵੱਢੀ ਦੀ ਕੋਈ ਲੋੜ ਨਹੀਂ ਗੀ ਜੀ। ਆਪਾਂ ਜੇ ਕਹਿ ਦਈਏ ਆਪਾਂ Trecter ਨੂੰ ਕੋਈ ਛੇੜਖਾਨੀ ਦੀ ਲੋੜ ਹੈ, ਕਿਸੇ ਪ੍ਰਕਾਰ ਦੀ ਕੋਈ ਛੇੜਖਾਨੀ ਦੀ ਲੋੜ ਨਹੀਂ ਗੀ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਅੱਜ ਬਾਈ ਜੀ ਅੰਦਰ ਦਿਖਾਉਣਾ ਤੁਹਾਨੂੰ ਬੈਨਰ ਤੇ ਜਿਹੜੀਆਂ ਗੱਲਬਾਤਾਂ ਹੈਗੇ।
ਹਾਂਜੀ,
ਤੇ ਲੋਕੇਸ਼ਨ ਇੱਥੋਂ ਬਿਨਾਂ ਬਾਈ ਜੀ ਆ ਜਾਂਦੀ ਆਪਣੀ?
ਆਪਣੇ ਅਬੋਹਰ ਸੀਤੋ ਫਾਟਕ ਤੇ ਦੁਕਾਨ ਰਹਿ ਗਈ ਜੀ।
ਠੀਕ ਹੈ।
ਗੰਗਾ ਨਗਰ ਵੀ ਆਪਣੇ ਕੋਲੇ ਹੈਗੀ ਹੈ ਜੀ।
ਠੀਕ ਹੈ ਜੀ।
ਆਪਾਂ ਅਟੈਚਮੈਂਟਾਂ ਦੀ, ਲੋਡਰ ਦੇ ਅਟੈਚਮੈਂਟਾਂ ਦੀ ਗੱਲ ਕਰੀਏ ਜੀ, ਆਪਣੇ ਕੋਲੇ ਕਾਫੀ ਵੇਰੀਐਂਟ ਹੈਗੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਦੱਸੋ ਬਾਈ ਜੀ।
ਇਹ ਜਿਹੜਾ ਮੇਨ ਜਿਹੜੀ ਆ ਗਈ ਬੂਸਟਰ ਬਕਟ, ਤੁਸੀਂ ਹੁਣ ਵੇਖਿਆ ਜੀ ਲੋਡਰ।
ਠੀਕ ਹੈ ਜੀ।
ਠੀਕ ਹੈ ਜੀ, ਇਹ ਵੇਰੀਏਬਲ ਵੋਲਿਊਮ ਬਕਟ ਆ ਗਈ ਆਪਣੀ।
ਠੀਕ ਹੈ ਜੀ।
ਤੇ ਇੱਕ ਜਿਹੜੇ ਆਪਣੇ ਪੰਜਾਬ ਦੇ ਕਿਸਾਨ ਵੀਰ ਹੈ ਡੇਅਰੀ ਫਾਰਮਿੰਗ ਦੇ ਵਾਸਤੇ ਤੇ ਗੱਠਾ ਚੱਕਣ ਵਾਸਤੇ ਆਪਣਾ ਆਹ ਫੋਰਕਲਿਫਟਰ ਆ ਗਿਆ ਜੀ, ਆਹ ਗ੍ਰੈਬਰ ਬਕਟ ਆ ਗਿਆ ਜੀ।
ਠੀਕ ਹੈ ਜੀ, ਗੱਠਾ ਚੱਕਣ ਵਾਲਾ ਕਹਿ ਲਈਏ। ਠੀਕ ਹੈ ਜੀ।
ਜੇ ਆਪਾਂ ਛੱਟੀਆਂ ਚੱਕਣੀਆਂ, ਕੋਈ ਵੀ ਕੰਮ ਕਰਨਾ ਗ੍ਰੈਬਿੰਗ ਦਾ, ਸਾਈਲੇਜ ਦਾ ਪੱਟਣਾ ਹੈ ਆਪਾਂ, ਸਾਈਲੇਜ ਨੂੰ TMR machine 'ਚ ਪਾਉਣਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਮੰਨ ਕੇ ਚੱਲੋ ਜਿਵੇਂ ਹੱਥ ਨੇ ਕਿ ਆਪਾਂ ਇਹ ਉਹ ਕਰ ਦਿਆਂਗੇ।
ਦੰਦੇ ਆ ਗਏ ਜੀ ਆਪਣੇ ਇੱਕ ਤਰ੍ਹਾਂ ਤੋਂ, ਇਹਨੇ ਮੰਨ ਲਓ ਵੀ ਪੈਕ ਕਰ ਲੈਣਾ ਉਹਨੂੰ।
ਠੀਕ, ਕੰਧੇ ਕਰ ਗਏ।
ਉਹਦੇ ਨਾਲ ਆ ਮਿੱਟੀ ਵਾਲੀ ਬੋਕਟ ਵੀ ਆਉਂਦੀ ਹੈ ਜੀ।
ਠੀਕ ਹੈ।
ਇਹ ਕੰਪਲੀਟ ਜੇ ਆਪਾਂ ਤਿੰਨੇ ਸੈੱਟ ਲੈਂਦੇ ਹਾਂ ਜੀ, ਇਹ 3,25,000 ਦਾ ਪੈਂਦਾ ਜੀ ਆਪਾਂ ਨੂੰ।
ਠੀਕ ਹੈ ਜੀ। ਤੇ ਠੀਕ ਹੈ।
ਇਹਦੇ ਵਿੱਚ ਆਪਾਂ ਨੂੰ ਤਿੰਨ ਚੀਜ਼ਾਂ ਆ ਜਾਣਗੀਆਂ ਜੀ, ਬਕਟ ਆ ਗਈ ਜੀ ਮਿੱਟੀ ਵਾਲੀ, ਗ੍ਰੈਬਰ ਆ ਗਿਆ ਜੀ, ਫੋਰਕਲਿਫਟਰ ਆ ਗਿਆ ਜੀ।
ਠੀਕ ਹੈ ਜੀ।
ਆਪਾਂ ਇਹਦੇ ਨਾਲ ਮੰਨ ਲਓ ਵੀ ਜੇ ਆਪਾਂ ਕਹਿ ਦਈਏ ਜਿਹੜੀ ਵੱਡੀ ਗੱਠ ਹੋ ਗਈ 7-8 ਕੁਇੰਟਲ ਵਾਲੀ, ਉਹ ਵੀ ਆਪਾਂ ਇਹਦੇ ਨਾਲ ਈਜ਼ੀਲੀ ਚੱਕ ਸਕਦੇ ਹਾਂ ਜੀ।
ਠੀਕ ਹੈ ਜੀ, ਗੱਠਾਂ ਵੀ ਚੱਕ ਸਕਦੇ ਹੈਗੇ।
ਗੱਠਾਂ ਵੀ ਚੱਕ ਸਕਦੇ ਹਾਂ, ਛੋਟੀ ਗੱਠ ਹੋ ਗਈ, ਵੱਡੀ ਵੀ ਜਿਹੜੀ ਆਪਾਂ ਰਾਉਂਡ ਬੇਲਰ ਕਹਿ ਦਈਏ, ਉਹਨੂੰ ਵੀ ਈਜ਼ੀਲੀ ਚੱਕ ਲਊਗਾ।
ਰਾਉਂਡ ਬੇਲਰ।
ਹਾਈਟ ਜਿਹੜੀ ਹੈ ਇਹਦੀ 9.5 ਫੁੱਟ ਹਾਈਟ ਰਹੂਗੀ ਜੀ।
ਠੀਕ ਆ। ਠੀਕ ਹੈ ਜੀ, ਤੇ ਹਾਈਟ ਦੇ ਤਿੰਨੋਂ ਸੇਮ ਹੀ ਹੋਣਗੇ ਬਾਈ ਜੀ?
ਹਾਂਜੀ, ਤਿੰਨੇ ਚੀਜ਼ਾਂ ਸੇਮ ਵਰਕ ਕਰਨਗੀਆਂ ਜੀ, 9.5 ਫੁੱਟ ਤੇ ਤਿੰਨੇ ਚੀਜ਼ਾਂ ਕੰਮ ਕਰਨਗੀਆਂ ਜੀ।
ਤੇ ਪ੍ਰਾਈਜ਼ ਹੈਗਾ ਬਾਈ ਜੀ ਤਿੰਨਾਂ ਦਾ?
ਤਿੰਨੇ ਚੀਜ਼ਾਂ ਆਪਾਂ ਜੇ ਕੰਪਲੀਟ ਲੈਣੇ 3,25,000 ਚ ਵਿਦ ਫਿਟਿੰਗ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਬਾਈ ਜੀ।
ਧੰਨਵਾਦ ਜੀ ਕਿਸਾਨ ਵੀਰੋ।
ਤੇ ਲਓ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਮਿਲਦੇ ਕਿਸੇ ਅਗਲੀ ਵੀਡੀਓ। ਧੰਨਵਾਦ, ਸਤਿ ਸ਼੍ਰੀ ਅਕਾਲ।